ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਵੀਡੀਓ, ਹਰ ਵੀਡੀਓ ਇੰਪੋਰਟੈਂਟ ਹੁੰਦੀ ਹੈ ਕਿਉਂਕਿ ਜਿਸ ਨੂੰ ਪਰੇਸ਼ਾਨੀ ਹੁੰਦੀ ਹੈ ਉਸ ਨੂੰ ਪਤਾ ਹੈ ਵੀ ਮੇਰੇ ਲਈ ਇਹ ਵੀਡੀਓ ਕਿੰਨੀ ਇੰਪੋਰਟੈਂਟ ਹੈ। ਸੋ ਮੋਸਟਲੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਸਭ ਤੋਂ ਇੰਪੋਰਟੈਂਟ ਗੱਲ ਕਰਨ ਲੱਗੇ ਹਾਂ, ਉਹ ਗੱਲ ਕਰਨ ਲੱਗੇ ਹਾਂ ਆਪਣੇ ਪਿੰਜਣੀਆਂ ਦੇ ਵਿੱਚ, ਇਹਨਾਂ ਦੇ ਕਾਫ ਮਸਲਸ ਦੇ ਵਿੱਚ ਆਪਾਂ ਬਲੱਡ ਸਰਕੂਲੇਸ਼ਨ ਕਿਵੇਂ ਵਧਾ ਸਕਦੇ ਹਾਂ, ਕਿਉਂਕਿ ਕਈ ਵਾਰ ਰਾਤ ਨੂੰ ਖੱਲੀਆਂ ਪੈ ਜਾਂਦੀਆਂ ਜਾਂ ਆਪਾਂ ਕੰਮ ਤੋਂ ਆਉਂਦੇ ਹਾਂ, ਆਪਣੇ ਇਸ ਜਗ੍ਹਾ ਤੇ ਪਿੰਜਣੀਆਂ ਦੇ ਵਿੱਚ ਦਰਦ ਹੁੰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਵੀ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੀ ਪਿੰਜਣੀਆਂ ਦੇ ਵਿੱਚ ਖੂਨ ਦੀ ਸਰਕੂਲੇਸ਼ਨ ਵੱਧ ਜਾਵੇ। ਖੂਨ ਐਕਸਰਸਾਈਜ਼ ਕਰਾਂਗੇ ਆਪਾਂ ਸਟੈਂਡਿੰਗ ਦੇ ਵਿੱਚ, ਐਕਸਰਸਾਈਜ਼ ਕਰਾਂਗੇ ਆਪਾਂ ਸਿਟਿੰਗ ਦੇ ਵਿੱਚ, ਐਕਸਰਸਾਈਜ਼ ਕਰਾਂਗੇ ਆਪਾਂ ਬੈੱਡ ਤੇ ਲੇਟ ਕੇ। ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨੰਬਰ 1, ਤੁਸੀਂ ਕਾਫ ਮਸਲਸ ਤੇ ਇਸ ਜਗ੍ਹਾ ਤੇ ਸਿੰਪਲ ਜੈਂਟਲ ਮਸਾਜ ਕਰ ਲੈਣੀ ਹੈ। ਅਗਰ ਆਪ ਕਰ ਲਓਗੇ ਜ਼ਿਆਦਾ ਵਧੀਆ। ਕਈ ਵਾਰ ਆਪਣੇ ਨੀ ਬੈਂਡ ਨਹੀਂ ਹੁੰਦਾ, ਕਿਸੇ ਤੋਂ ਕਰਾ ਲੈਣੀ ਹੈ। ਸੌਫਟ ਕੋਕੋਨਟ ਆਇਲ ਨਾਲ ਸਿੰਪਲ ਸਿੰਪਲ ਮਸਾਜ ਕਰਨੀ ਹੈ ਤੁਸੀਂ, 3 ਤੋਂ 4 ਮਿੰਟ ਰੋਜ਼ਾਨਾ ਕਰਨੀ ਹੈ। ਇਸ ਨਾਲ ਕੀ ਹੈ ਵੀ ਕਾਫ ਮਸਲ ਤੇ ਜੋ ਬਲੱਡ ਦੀ ਸਰਕੂਲੇਸ਼ਨ ਹੈ ਉਹ ਇੰਪਰੂਵ ਹੋ ਜਾਂਦੀ ਹੈ ਔਰ ਜਿਹੜੇ ਕਾਫ ਮਸਲਸ ਨੇ, ਗੈਸਟ੍ਰੋਨੀਮੀਅਸ ਐਂਡ ਸੋਲੀਅਸ, ਉਹ ਦੋਨੋਂ ਰਿਲੈਕਸ ਹੋ ਜਾਂਦੇ ਨੇ। ਦੋਨੋਂ ਸਾਈਡ ਕਰਨੀ ਹੈ ਤੁਸੀਂ, 3 ਤੋਂ 5 ਮਿੰਟ ਤੁਸੀਂ ਮਸਾਜ ਕਰਨੀ ਹੈ ਤਾਂ ਕਿ ਤੁਹਾਡੇ ਕਾਫ ਮਸਲ ਹੈ ਜੋ ਰਿਲੈਕਸ ਹੋ ਜਾਣ। ਇਹ ਹੋ ਗਈ ਤੁਹਾਡੀ ਨੰਬਰ 1 ਮਸਾਜ। ਸੈਕੰਡ ਨੰਬਰ ਤੇ ਆਪਾਂ ਐਕਸਰਸਾਈਜ਼ ਦੱਸਣ ਲੱਗੇ ਹਾਂ ਸਿਟਿੰਗ ਦੇ ਵਿੱਚ ਕਿਹੜੀਆਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਬਿਲਕੁਲ ਚੇਅਰ ਤੇ ਸਪੋਰਟ ਲੈ ਲਓਗੇ ਪਿੱਛੇ, ਔਰ ਜਿਵੇਂ ਸਾਡੇ ਬੈਕ ਤੇ ਸਪੋਰਟ ਨਹੀਂ ਹੈ, ਤੁਸੀਂ ਦੀਵਾਰ ਦੇ ਨਾਲ ਕੁਰਸੀ ਲਾ ਲੈਣੀ। Then ਦੋਨੋਂ ਹੱਥ ਪਕੜ ਕੇ ਇਦਾਂ ਖੜੇ ਹੋਣਾ, 1, ਫਿਰ ਢੋਲਾ ਲੈਣੀ, ਫਿਰ ਖੜੇ ਹੋਣਾ 2, ਫਿਰ ਢੋਲਾ ਲੈਣੀ, ਫਿਰ ਖੜੇ ਹੋਣਾ 3, ਫਿਰ ਖੜੇ ਹੋਣਾ 4, ਫਿਰ ਖੜੇ ਹੋਣਾ 5, ਫਿਰ ਖੜੇ ਹੋਣਾ 6, ਫਿਰ ਖੜੇ ਹੋਣਾ 7। ਇਦਾਂ ਖੜੇ ਹੋਣਾ ਵੀ ਪੂਰੇ ਨੀ ਸਟ੍ਰੇਟ ਹੋ ਜਾਣ। 8, 9, 10, then relax. ਇੱਕ ਵਾਰੀ ਕੀਤਾ, ਇਸ ਦੇ ਤਿੰਨ ਸੈੱਟ ਲਾਉਣੇ ਆ ਤੁਸੀਂ। ਇਸ ਦੇ ਨਾਲ ਕੀ ਹੈ, ਜੋ ਆਪਣੇ ਹਿੱਪ ਦੇ ਮਸਲਸ ਨੇ ਉਹ ਵੀ ਸਟਰੋਂਗ ਹੋਣਗੇ, ਬਟ ਕਾਫ ਮਸਲਸ, ਜਿੱਥੇ ਆਪਣੀਆਂ ਪਿੰਜਣੀਆਂ ਨੇ, ਜਿੱਥੇ ਆਪਾਂ ਬਲੱਡ ਸਰਕੂਲੇਸ਼ਨ ਵਧਾਉਣੀ ਹੈ, ਇਹ ਵੀ ਸਰਕੂਲੇਸ਼ਨ ਵਧੇਗੀ ਇਸ ਐਕਸਰਸਾਈਜ਼ ਨਾਲ, ਕਿਉਂਕਿ ਇਹ ਪੰਪ ਕਰੇਗੀ। ਦੁਬਾਰਾ ਦੇਖੋ, ਟੋ ਲਾ ਕੇ ਬੈਠ ਗਏ, ਹੱਥ ਪਕੜ ਕੇ ਖੜੇ ਹੋ ਜਾਣਾ। 1, then 2, then 3, then 4, then 5, then 6, then 7, then 8, then 9, then 10, then relax. ਹੋ ਗਈ ਤੁਹਾਡੀ second exercise, sit to stand. Third exercise ਕੀ ਹੈ? ਆਪਾਂ ਲੈਗ ਨੂੰ ਅਪ ਕਰਨਾ ਬੈਠੇ ਬੈਠੇ, ਸਿਟਿੰਗ ਦੇ ਵਿੱਚ ਹੀ ਲੈਗ ਅਪ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਇਹ ਹੋ ਗਈ ਨੰਬਰ 1, ਲੈਗ ਅਪ। ਹੁਣ ਦੁਬਾਰਾ ਸੈਕਿੰਡ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਹ ਹੋ ਗਏ ਦੋ ਰੈਪੀਟੀਸ਼ਨਸ ਕੀਤੀਆਂ, ਤੁਸੀਂ ਤਿੰਨ ਰੈਪੀਟੀਸ਼ਨਸ ਕਰਨੀਆਂ ਲੈਗ ਅਪ ਦੀ। ਇਸ ਦੇ ਨਾਲ ਕੀ ਹੈ, ਜੋ ਆਪਣੇ ਕਾਫ ਮਸਲਸ ਨੇ ਉਸ ਦੇ ਵਿੱਚ ਜੋ ਖੂਨ ਦਾ ਸੰਚਾਰ ਹੈ ਉਹ ਬਹੁਤ ਜ਼ਿਆਦਾ ਵੱਧ ਜਾਏਗਾ। ਇਹ ਹੋ ਗਈ ਤੁਹਾਡੀਆਂ ਜਿਹੜੀਆਂ ਕਸਰਤਾਂ ਤੁਸੀਂ ਬੈਠ ਕੇ ਕਰਨੀਆਂ ਨੇ। ਨੈਕਸਟ ਐਕਸਰਸਾਈਜ਼ ਕੀ ਹੈ? ਹੀਲ ਰੇਜ਼। ਇਦਾਂ ਆਪਾਂ ਕਿਸੇ ਵੀ ਸਪੋਰਟ ਲੈ ਕੇ ਖੜ ਜਾਂਗੇ ਔਰ ਹੀਲ ਰੇਜ਼ ਕਰਾਂਗੇ। 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then relax. ਇਹ ਤੁਸੀਂ ਆਪਾਂ ਜਿਵੇਂ ਸੌਕਸ ਪਾਈਆਂ, ਇੱਕ ਕਮੈਂਟ ਆਇਆ ਸੀਗਾ ਕੱਲ ਦੀ ਸ਼ਾਰਟ ਵੀਡੀਓ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਪੈਰ ਸਾਡੇ ਸਲਿੱਪ ਹੁੰਦੇ ਆ, ਅਸੀਂ ਨੰਗੇ ਪੈਰੀ ਕਰਦੇ ਆ ਜਾਂ ਸੌਕਸ ਪਾ ਕੇ। ਤੁਸੀਂ ਇਹ ਸ਼ੂਜ਼ ਪਾ ਕੇ ਹੀ ਕਰਨੀ ਹੈ। ਇਹ ਅਸੀਂ ਐਕਸਰਸਾਈਜ਼ ਕਰ ਰਹੇ ਹਾਂ ਤਾਂ ਕਰਕੇ ਸੌਕਸ ਪਾਈਆਂ ਹੋਈਆਂ ਨੇ, ਪਰ ਤੁਸੀਂ ਇਹ ਸ਼ੂਜ਼ ਪਾ ਕੇ ਹੀ ਕਰਨੀ ਹੈ ਹੀਲ ਰੇਸ। ਜਿਵੇਂ 15 ਵਾਰੀ ਕੀਤੀਆਂ, ਤੁਸੀਂ 5 ਤੋਂ ਵੀ ਸਟਾਰਟ ਕਰ ਸਕਦੇ ਹੋ, 10 ਤੋਂ ਵੀ ਸਟਾਰਟ ਕਰ ਸਕਦੇ ਹੋ, ਮੈਕਸਿਮਮ 15। ਇਸ ਦੇ ਤੁਸੀਂ 3 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹੀਲ ਰੇਸ। ਦੁਬਾਰਾ ਦੇਖੋ, ਤੁਸੀਂ ਇਹ ਇਦਾਂ 5 ਵਾਰੀ ਵੀ ਸ਼ੁਰੂ ਕਰ ਸਕਦੇ ਹੋ, ਜਿਵੇਂ 1, 2, ਪੂਰੇ ਪੰਜਾਂ ਦੇ ਭਾਰ, ਅੱਗੇ ਭਾਰ ਨਹੀਂ ਦੇਣਾ, ਅੱਗੇ ਬਿਲਕੁਲ, ਹਾਂ, ਥੋੜਾ ਜਿਹਾ ਹੈਲਪ ਲੈ ਸਕਦੇ ਹੋ, ਪਰ ਭਾਰ ਸਾਰਾ ਪੰਜਾਂ ਤੇ। 4, 5, 5 ਤੋਂ ਸ਼ੁਰੂ ਕਰ ਲਿਓ। 5 ਤੋਂ ਬਾਅਦ ਫਿਰ ਆਪਾਂ ਜਾਵਾਂਗੇ ਆਪਣੇ 10 ਤੇ, 10 ਤੋਂ ਬਾਅਦ 15। ਇਹ ਹੋ ਗਈ ਹੀਲ ਰੇਸ। ਜਿਹੜੀ ਹੁਣ ਨੈਕਸਟ ਐਕਸਰਸਾਈਜ਼ ਹੈ, ਉਹ ਆਪਾਂ ਤੁਹਾਨੂੰ ਕਾਊਚ ਤੇ ਲੇਟ ਕੇ ਕਰਕੇ ਦਿਖਾਵਾਂਗੇ। ਨੈਕਸਟ ਐਕਸਰਸਾਈਜ਼ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਐਂਕਲ ਟੋ ਪੰਪਸ। 1, ਪੂਰੇ ਪੈਰ ਅੰਦਰ ਮੋੜ ਲੈਣੇ ਔਰ ਪੂਰੇ ਬਾਹਰ ਲੈ ਜਾਣੇ। Then ਫਿਰ ਸਟਾਰਟ ਕਰਾਂਗੇ। 1, ਪੂਰੇ ਅੰਦਰ ਪੂਰੇ ਬਾਹਰ। 2, ਪੂਰੇ ਅੰਦਰ ਪੂਰੇ ਬਾਹਰ। 3, ਪੂਰੇ ਅੰਦਰ ਪੂਰੇ ਬਾਹਰ। 4, ਪੂਰੇ ਅੰਦਰ ਪੂਰੇ ਬਾਹਰ। 5, ਪੂਰੇ ਅੰਦਰ ਪੂਰੇ ਬਾਹਰ। 6, then 7, then 8, then 9, then 10, then 11, then 12, then 13, then 14, then 15, then relax। ਇਹ ਹੋ ਗਈ ਐਂਕਲ ਟੋ ਪੰਪਸ। 15 ਵਾਰੀ ਕੀਤੀ, ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਤੁਸੀਂ ਇਸ ਨੂੰ 5 ਵਾਰੀ ਤੋਂ ਵੀ ਸਟਾਰਟ ਕਰ ਸਕਦੇ ਹੋ, 10 ਤੋਂ ਵੀ ਸਟਾਰਟ ਕਰ ਸਕਦੇ ਹੋ, ਮੈਕਸਿਮਮ 15 ਔਰ ਇਸ ਦੇ 3 ਸੈੱਟ ਲਾਉਂਗੇ, ਯਾਨੀ ਕਿ ਟੋਟਲ 45 ਵਾਰੀ ਹੋ ਜਾਏਗਾ। ਦੁਬਾਰਾ ਦੇਖੋ, 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then relax। ਹਰ ਕਸਰਤ ਤੋਂ ਬਾਅਦ 1 ਮਿੰਟ ਲਈ ਤੁਸੀਂ ਆਰਾਮ ਕਰਨਾ, ਉਸ ਤੋਂ ਬਾਅਦ ਇਹ ਤੁਸੀਂ ਕਸਰਤ ਸ਼ੁਰੂ ਕਰ ਦੇਣੀ ਹੈ। ਇਹ ਹੋ ਗਈ ਲੇਟ ਕੇ ਐਂਕਲ ਟੋ ਪੰਪਸ। ਹੁਣ ਜਿਹੜੀ ਨੈਕਸਟ ਕਸਰਤ ਹੈ, ਉਸ ਦੇ ਵਿੱਚ ਆਪਾਂ ਪਿੱਲੋ ਯੂਜ਼ ਕਰ ਲਾਂਗੇ ਜਾਂ ਕੋਈ ਤੌਲੀਏ ਦਾ ਰੋਲ ਯੂਜ਼ ਕਰ ਲਾਂਗੇ, ਜਾਂ ਫਿਰ ਆਪਣੇ ਕੋਲ ਜਿਹੜਾ ਪਿੱਲੋ ਹੈ ਤੁਸੀਂ ਉਹ ਵੀ ਵਰਤ ਸਕਦੇ ਹੋ। ਤੁਹਾਨੂੰ ਦਿਖਾਉਂਦੇ ਹਾਂ। ਇਦਾਂ ਦਾ ਪਿੱਲੋ ਤੁਸੀਂ ਲੈ ਲੈਣਾ ਔਰ ਇਸ ਨੂੰ ਤੁਸੀਂ ਗਿੱਟਿਆਂ ਤੋਂ ਥੋੜਾ ਉੱਪਰ ਰੱਖਾਂਗੇ ਇਸ ਜਗ੍ਹਾ ਤੇ, ਔਰ ਇੱਥੇ ਰਹਿ ਕੇ ਫਿਰ ਤੁਸੀਂ ਐਂਕਲ ਟੋ ਪੰਪਸ ਕਰਨੇ ਆ ਵਿਦ ਪਿੱਲੋ ਇਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ ਰਿਲੈਕਸ। ਇਸ ਦੇ ਵੀ ਤੁਸੀਂ 10 ਦੇ 3 ਸੈੱਟ ਲਾਉਣੇ ਆ। ਐਂਕਲ ਟੋ ਪੰਪਸ ਪਹਿਲਾਂ ਆਪਾਂ ਥੱਲੇ ਰੱਖ ਕੇ ਕੀਤਾ ਸੀ, ਹੁਣ ਆਪਾਂ ਇਹਦੇ ਉੱਪਰ ਰੱਖ ਕੇ ਤੁਸੀਂ ਇਹ ਤੌਲੀਏ ਰੋਲ ਕਰਕੇ ਵੀ ਇਸ ਦਾ ਰੋਲ ਬਣਾ ਸਕਦੇ ਹੋ। ਫਿਰ ਇੱਕ ਨਹੀਂ, ਇਹ ਫੋਮ ਰੋਲਰ ਈਜ਼ੀਲੀ ਤੁਸੀਂ ਮੰਗਵਾ ਵੀ ਸਕਦੇ ਹੋ ਆਨਲਾਈਨ। ਹਾਂਜੀ, 2, 3, 4, 5, 6, 7, 8, 9, 10। ਹੌਲੀ ਹੌਲੀ ਕਰਨਾ ਤੁਸੀਂ, ਪੂਰੇ ਆਪਣੇ ਪੈਰ ਬਾਹਰ ਲੈ ਜਾਣੇ, ਪੂਰੇ ਪੈਰ ਅੰਦਰ ਲੈ ਆਉਣੇ। ਇਹ ਹੋ ਗਈ ਤੁਹਾਡੀ ankle toe pump with help of pillow ਜਾਂ ਫੋਮ ਰੋਲਰ। ਹੁਣ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਉਸ ਦੇ ਵਿੱਚ ਕੀ ਹੈ, ਤੁਸੀਂ ਦੋਨੋਂ ਗੋਡੇ। ਨੈਕਸਟ ਐਕਸਰਸਾਈਜ਼ ਦੇ ਵਿੱਚ ਇੱਕ ਗੋਡਾ ਮੋੜਾਂਗੇ, ਹੀਲ ਸਲਾਈਡ ਕਰਕੇ, ਹੀਲ ਸਲਾਈਡ ਕਰਕੇ ਹੀ ਸਿੱਧੇ ਜਾਵਾਂਗੇ। ਮਤਲਬ ਅੱਡੀ ਘੜੀਸਦੇ ਘੜੀਸਦੇ ਆਵਾਂਗੇ ਜਿੱਥੇ ਤੱਕ ਗੋਡਾ ਵੱਧ ਤੋਂ ਵੱਧ ਮੁੜ ਸਕਦਾ, ਔਰ ਅੱਡੀ ਘੜੀਸਦੇ ਘੜੀਸਦੇ ਜਾਵਾਂਗੇ। ਇਹ 10 ਵਾਰੀ ਇਸ ਸਾਈਡ ਕਰਨਾ, 10 ਵਾਰੀ ਦੂਜੀ ਸਾਈਡ ਕਰਨਾ। ਇਹ ਹੋਗੀ ਤੁਹਾਡੀ ਐਕਸਰਸਾਈਜ਼ ਹੀਲ ਸਲਾਈਡ। ਜਿਵੇਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਰਿਲੈਕਸ। 3 ਸੈੱਟ ਇਸ ਸਾਈਡ, 3 ਸੈੱਟ ਇਸ ਸਾਈਡ। ਇਹ ਹੋਗੀ ਤੁਹਾਡੀ ਲਾਸਟ ਕਸਰਤ ਹੀਲ ਸਲਾਈਡ। ਹੁਣ ਸਭ ਤੋਂ ਜ਼ਰੂਰੀ ਗੱਲਾਂ ਕਿਹੜੀਆਂ ਨੇ? ਸੋ ਇਹ ਸਨ ਕਸਰਤਾਂ ਜਿਸ ਦੇ ਨਾਲ ਤੁਸੀਂ ਆਪਣੀਆਂ ਪਿੰਜਣੀਆਂ ਦੇ ਵਿੱਚ ਖੂਨ ਦੇ ਸੰਚਾਰ ਨੂੰ ਵਧਾ ਸਕਦੇ ਹੋ। ਇਹ ਕਸਰਤਾਂ ਤੁਸੀਂ ਇੱਕ ਟਾਈਮ ਫਿਕਸ ਕਰ ਲੈਣਾ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਔਰ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਆ ਕਰੋ। ਦੁੱਧ ਜਦੋਂ ਪੀਂਦੇ ਆ, ਉਸ ਦੇ ਨਾਲ ਆਪਣੀ ਬਲੱਡ ਸਰਕੂਲੇਸ਼ਨ ਵੀ ਤੇਜ਼ ਹੁੰਦੀ ਹੈ ਔਰ ਆਪਣੀ ਜਿਹੜੀਆਂ ਮਸਲਸ ਨੇ ਉਹ ਸਾਰੇ ਰਿਲੈਕਸ ਹੋ ਜਾਂਦੇ ਨੇ। ਔਰ ਨਾਲ ਦੀ ਨਾਲ ਸੈਰ ਵੀ ਜਿੰਨੀ ਕੁ ਹੋ ਸਕਦੀ ਹੈ ਜ਼ਰੂਰ ਕਰਿਆ ਕਰੋ। ਅਗਰ ਤੁਸੀਂ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ ਇਸ ਵੀਡੀਓ ਰਿਗਾਰਡਿੰਗ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ ਜ਼ਰੂਰ ਕਰਾਂਗੇ। ਔਰ ਕਿਹੜੇ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਉਹ ਵੀ ਕਮੈਂਟ ਬਾਕਸ ਤੇ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਨੈਕਸਟ ਟੌਪਿਕ ਅਸੀਂ ਉਸ ਤੇ ਹੀ ਆਪਣੀ ਵੀਡੀਓ ਲੈ ਕੇ ਆਈਏ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।